ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੇ ਟਾਈਮ 'ਚ ਕੁੜੀਆਂ ਨਾਲ ਕੀ ਹੁੰਦਾ ਹੈ, ਕੁੜੀਆਂ ਨੂੰ ਕਿਵੇਂ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ, ਕੁੜੀਆਂ ਦੀ ਕੰਮ ਦਾ ਲਾਲਚ ਦੇ ਕੇ, ਪੈਸੇ ਦਾ ਲਾਲਚ ਦੇ ਕੇ ਕੁੜੀਆਂ ਨੂੰ ਕਿਵੇਂ ਲੁੱਟਿਆ ਜਾਂਦਾ ਹੈ। ਅਸੀਂ ਅੱਜ ਇੱਕ ਕੁੜੀ ਦੀ ਸੱਚੀ ਕਹਾਣੀ ਦੱਸਾਂਗੇ। ਇੱਕ ਯੂਟਿਊਬਰ ਤੋਂ, ਅ, ਗਾਣਿਆਂ ਤੋਂ ਵੱਡੇ ਫਿਲਮਾਂ ਦਾ ਸੁਪਨਾ ਲੈਣ ਵਾਲੀ ਇਹ ਆਰਟਿਸਟ, ਕੀ ਉਹਦੇ ਨਾਲ ਹੋਇਆ ਹੈ? ਕਿਉਂਕਿ ਬਾਈ ਇਹ ਜਿਹੜੇ ਅਸੀਂ ਚਾਹੇ ਚੈਨਲ ਵਾਲੇ ਆ, ਚਾਹੇ ਫਿਲਮ ਵਾਲੇ ਆ, ਚਾਹੇ ਗਾਣਿਆਂ ਵਾਲੇ ਆ, ਸਾਡਾ ਇੱਕ ਨਾਂ ਹੈ, ਸਾਡੀ ਇੰਡਸਟਰੀ ਦੇ ਵਿੱਚ ਪਹਿਚਾਣ ਹੈ। ਕਈ ਲੋਕ ਸਾਡਾ ਨਾਂ ਖਰਾਬ ਕਰਕੇ ਅ, ਕੁੜੀਆਂ ਨੂੰ ਮਿਸਗਾਈਡ ਕਰਨਾ ਚਾਹੁੰਦੇ ਆ। ਉਹਨਾਂ ਨੂੰ ਮਿਸਗਾਈਡ ਕਰਕੇ ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਯੂਜ਼ ਕਰਦੇ ਆ, ਉਹਨਾਂ ਨੂੰ ਗਲਤ ਇਸਤੇਮਾਲ ਕਰਦੇ ਆ ਪੰਜਾਬੀ 'ਚ, ਮਤਲਬ ਕੁੜੀਆਂ ਦਾ ਸ਼ੋਸ਼ਣ ਕਰਦੇ ਆ। ਅਸੀਂ ਉਹ ਚੀਜ਼ ਹੋਣ ਨਹੀਂ ਦੇਣੀ, ਕਿਉਂਕਿ ਬਾਈ ਇਹ ਕੁੜੀ ਹੈ, ਇਹ ਕੁੜੀ ਮੇਰੇ ਨਾਲ ਚੈਨਲ ਤੇ ਕੰਮ ਕਰਦੀ ਹੈ। ਖੁਸ਼ੀ, ਅੱਜ ਤੱਕ ਬਾਈ ਤੁਹਾਨੂੰ ਕੋਈ ਲੱਗਿਆ ਸਾਡੇ ਨਾਲ ਕੰਮ ਕਰਕੇ ਤੁਹਾਨੂੰ ਮਤਲਬ ਕਿ ਇਹੋ ਜਿਹੀ ਕੋਈ ਫੀਲ ਹੋਇਆ ਹੋਵੇ ਵੀ ਅਸੀਂ ਤੁਹਾਡੇ ਨਾਲ ਕੁਝ ਗਲਤ ਕਰ ਰਹੇ ਹਾਂ?
ਨਹੀਂ ਸਰ, ਇਹੋ ਜਿਹਾ ਕੁਝ ਨਹੀਂ ਹੈਗਾ ਜੀ।
ਤੁਸੀਂ ਸਾਨੂੰ ਮੈਨੂੰ ਇਹ ਦੱਸੋ, ਆਪਾਂ ਮਤਲਬ ਆਪਾਂ ਆਪਦੀ ਸਟੋਰੀ ਦੱਸਣੀ ਹੈ ਲੋਕਾਂ ਨੂੰ, ਤੁਸੀਂ ਮੈਨੂੰ ਕਿਵੇਂ ਮਿਲੇ, ਕਿੱਥੇ ਮਿਲੇ ਤੇ ਕਿਸ ਦੇ ਥਰੂ ਮਿਲੇ ਜੀ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਸਰ ਤੁਹਾਡੇ ਨਾਲ ਮੈਂ ਇੰਸਟਾ 'ਤੇ ਗੱਲ ਕੀਤੀ ਸੀਗੀ ਵੀ ਮੈਂ ਇੱਕ ਯੂਟਿਊਬਰ ਕੁੜੀ ਹਾਂ, ਮੈਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੀ ਹਾਂ ਜੀ।
ਜੀ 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 ਜੀ।
ਤਾਂ ਮੈਂ ਸਰ ਤੁਹਾਡੇ ਕੋਲ ਕੰਮ 'ਤੇ ਆਈ, ਉੱਥੋਂ ਮੈਨੂੰ ਇੱਕ ਵਿੱਚੋਂ ਸੀਗਾ ਜੀ ਤੁਹਾਡਾ ਕੋਈ।
ਚਲੋ ਉਹ ਉਹ ਆਪਾਂ ਬਾਅਦ ਚ ਗੱਲ ਕਰਾਂਗੇ।
ਹਾਂਜੀ।
ਮਤਲਬ ਤੁਹਾਨੂੰ ਕਿਸੇ ਨੇ ਮਿਲਾਇਆ ਤਾਂ ਨਹੀਂ ਨਾ ਮੇਰੇ ਨਾਲ?
ਨਹੀਂ ਜੀ।
ਇੰਸਟਾਗ੍ਰਾਮ ਦੇ ਜ਼ਰੀਏ ਮਤਲਬ ਬਈ ਮੇਰੇ ਨਾਲ ਕੁੜੀ ਜੁੜੀ ਹੈ, ਕੰਮ ਦੀ ਲੋੜ ਸੀ।
ਹਾਂਜੀ, ਹਾਂਜੀ, ਮੈਨੂੰ ਕੰਮ ਦੀ ਲੋੜ ਸੀ। ਚਲੋ ਭਾਵੇਂ ਗਰੀਬੀ ਲਾ ਲਓ, ਭਾਵੇਂ ਮਜਬੂਰੀ ਲਾ ਲਓ, ਜਿਵੇਂ ਵੀ ਲਾ ਲਓ ਜੀ, ਚੱਲ ਹਰ ਇੱਕ ਦਾ ਸੁਪਨਾ ਹੁੰਦਾ ਜੀ।
ਹਾਂ। ਖੁਸ਼ੀ, ਆਪਣੀ ਪੇਮੈਂਟ ਦੀ ਕੀ ਗੱਲ ਹੋਈ ਸੀ ਬਾਈ? ਮਤਲਬ ਤੁਸੀਂ ਆਖਿਆ ਸੀ ਵੀ ਸਰ ਵੀ ਤੁਸੀਂ ਮੇਰੇ ਨਾਲ ਕੋਈ ਪੇਮੈਂਟ ਦੀ ਗੱਲ ਖੋਲੀ ਤਾਂ ਨਹੀਂ ਨਾ?
ਨਹੀਂ ਸਰ, ਕੋਈ ਗੱਲ ਨਹੀਂ ਸੀ ਖੋਲੀ।
ਹਾਂ, ਕਿਉਂਕਿ ਇਹ ਕੁੜੀ ਨੇ ਕਿਹਾ ਸੀ ਵੀ ਸਰ ਮੈਂ ਨਵੀਂ ਹੈ, ਹਜੇ ਮੈਨੂੰ ਸਿੱਖਣ ਦੀ ਲੋੜ ਹੈ। ਮੈਂ ਉਹਨੂੰ ਕਿਹਾ ਕਾਕਾ- ਬੱਚੇ ਕੋਈ ਗੱਲ ਨਹੀਂ, ਜਿਵੇਂ ਜਿਵੇਂ ਆਪਾਂ ਨੂੰ ਪੇਮੈਂਟ ਆ ਰਹੀ ਹੈ YouTube ਤੋਂ ਚਾਹੇ Facebook ਤੋਂ, ਆਪਾਂ ਤੁਹਾਡਾ ਹੱਕ ਨਹੀਂ ਰੱਖਦੇ। ਇਹ ਗੱਲ ਵੀਰੇ ਹੋਈ ਹੈ ਕਿ ਨਹੀਂ ਆਪਣੀ?
ਹਾਂਜੀ, ਹੋਈ ਸੀ।
ਠੀਕ ਹੈ, ਆਪਾਂ ਤੁਹਾਡਾ ਵੇਖੋ ਕੋਈ ਆਪਾਂ ਤੁਹਾਨੂੰ ਧੱਕੇ ਨਾਲ ਨਹੀਂ ਬਣਾਉਣਾ, ਸੱਚ ਹੈ ਸੱਚ ਦੱਸਣਾ ਆਪਾਂ, ਠੀਕ ਹੈ?
ਹਾਂਜੀ।
ਕਿਉਂਕਿ ਬਈ ਇਹ ਕੁੜੀ ਇੱਜ਼ਤਦਾਰ ਕੁੜੀ ਹੈ। ਅ, ਖੁਸ਼ੀ, ਪਰਿਵਾਰ ਚ ਕੌਣ ਕੌਣ ਹੈ ਵੀਰੇ ਆਪਣੇ ਚ?
ਮੇਰੇ ਪਰਿਵਾਰ ਦੇ ਵਿੱਚ ਮੇਰੇ ਹਸਬੈਂਡ ਨੇ ਜੀ, ਮੇਰੇ ਦੋ ਬੱਚੇ ਨੇ, ਚਾਰ ਜਣੇ ਜੀ, ਚੌਥੀ ਮੈਂ ਆ।
ਹੂੰ। ਓਕੇ।
ਹਾਂਜੀ।
ਕਿਵੇਂ ਗੁਜ਼ਾਰਾ ਚੱਲਦਾ ਬਾਈ ਤੁਹਾਡੇ ਘਰ ਦਾ? ਕੀ ਕਿਵੇਂ ਮਤਲਬ ਕਿਉਂ ਅੱਜ ਘਰ ਦੇ ਵਿੱਚ ਗਰੀਬ ਬੰਦੇ ਨੂੰ ਪਰਿਵਾਰ ਪਾਲਣਾ ਬਹੁਤ ਔਖਾ, ਕਿਵੇਂ ਗੁਜ਼ਾਰਾ ਕਰਦੇ ਹੋ? ਕੀ ਤੁਹਾਡਾ ਬਿਜ਼ਨਸ ਕੀ ਹੈ?
ਸਰ, ਬਿਜ਼ਨਸ ਤਾਂ ਆਪਣਾ ਕਿਹੜਾ ਹੋਣਾ ਸੀ ਜੀ, ਬਸ ਜਿਹੜੇ ਮੇਰੇ ਘਰ ਦੇ ਨੇ, ਮੇਰੇ ਹਸਬੈਂਡ ਨੇ ਜੀ, ਉਹ ਕਰਿਆਨਾ ਸਟੋਰ ਦਾ ਕੰਮ ਕਰਦੇ ਆ ਜੀ।
ਹੂੰ। ਹੂੰ। ਹੂੰ।
ਬੱਚੇ ਮੇਰੇ ਪੜ੍ਹਦੇ ਆ। ਮੈਂ ਸੋਚਿਆ ਵੀ ਚਲੋ ਕੁਛ YouTube 'ਤੇ ਕੰਮ ਕਰੂੰਗੀ, ਚਲ ਕੁਛ ਚਾਰ ਪੈਸੇ ਆਉਣਗੇ ਜੀ।
ਹੂੰ।
ਗਰੀਬ ਨੂੰ ਆਸ ਹੁੰਦੀ ਹੈ ਜੀ, ਦੇਖੋ ਹੈ ਨਾ, ਵੀ ਆਪਾਂ ਕੋਈ ਵੀ ਕੰਮ ਕਰੀਏ ਆਪਦੇ ਬੱਚੇ ਪਾਲਾਂਗੇ ਜੀ।
ਹੂੰ। ਬਿਲਕੁਲ ਬਿਲਕੁਲ ਜੀ।
ਪਰ ਇਹ ਨਹੀਂ ਪਤਾ ਹੁੰਦਾ ਵੀ ਅੱਗੇ ਜਾ ਕੇ ਆਪਣਾ ਕੋਈ ਫਾਇਦਾ ਸੋਚ ਰਹੇ ਨੇ, ਕੋਈ ਚੱਕ ਰਹੇ ਨੇ ਫਾਇਦਾ ਆਪਣਾ, ਹੈ ਨਾ, ਕਿਸੇ ਗਲਤ ਤਰੀਕੇ ਨਾਲ ਜੀ, ਉਹਨੂੰ YouTube ਦਾ ਜਾਂ ਫਿਲਮਾਂ ਦਾ, ਗਾਣਿਆਂ ਦਾ ਲਾਲਚ ਦੇ ਕੇ ਵੀ ਚਾਰ ਪੈਸੇ ਤੈਨੂੰ ਦੇ ਦਾਂਗੇ ਜੀ।
ਹੂੰ। ਹੂੰ।
ਚਲੋ ਗਰੀਬ ਬੰਦੇ ਨੂੰ ਲਾਲਚ ਹੋ ਜਾਂਦਾ ਜੀ ਵੀ ਦੋ ਰੁਪਏ ਆਉਣਗੇ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਮੇਰੇ ਨਾਲ ਅੱਗੇ ਕੀ ਬਣੂਗਾ, ਕੀ ਕਰ ਰਿਹਾ ਜੀ ਕੋਈ।
ਦੋਸਤੋ, ਜਿਹੜੀ ਅਸੀਂ ਵੀਡੀਓ ਬਣਾਈ ਹੈ, ਅਸੀਂ ਇਹ ਵੀਡੀਓ ਤਾਂ ਬਣਾ ਰਹੇ ਹਾਂ ਕਿਉਂਕਿ ਜਦੋਂ ਕਹਿੰਦੇ ਆ ਸਿਰ ਦੇ ਉੱਤੋਂ ਦੀ ਪਾਣੀ ਲੰਘ ਜਾਂਦਾ ਤੇ ਬੰਦੇ ਨੂੰ ਬੋਲਣਾ ਪੈਂਦਾ ਹੈ। ਇਹ ਜਿਹੜੀ ਕੁੜੀ ਹੈ, ਇਹ ਕੁੜੀ ਬਾਈ ਮੈਨੂੰ ਇੰਸਟਾਗ੍ਰਾਮ ਰਾਹੀਂ ਮਿਲੀ ਸੀ। ਇਹਨਾਂ ਨੇ ਮੈਨੂੰ ਕਿਹਾ ਵੀ ਸਰ ਮੈਂ ਤੁਹਾਡੇ ਨਾਲ ਕੰਮ ਕਰਨਾ ਹੈ। ਮੈਂ ਕਿਹਾ ਬੱਚੇ ਆਓ। ਇੱਕ ਵੀ ਝੂਠ ਹੋਇਆ ਬਾਈ, ਇਹ ਕੁੜੀ ਆਪਾਂ ਆਪਣੇ ਚੱਲਦੀ ਵੀਡੀਓ 'ਚ ਕਹਿ ਸਕਦੀ ਅਸੀਂ ਇੱਕ ਪਰਸੈਂਟ ਵੀ, ਇੱਕ ਸੈਕਿੰਡ ਦੀ ਵੀਡੀਓ ਵੀ ਐਡਿਟ ਕਰੀਏ ਤਾਂ ਆਪਾਂ ਦੇਣਦਾਰ ਹੈ। ਕੈਮਰਾਮੈਨ ਬਾਈ ਦਾ ਕਿੰਨਾ ਹੈ? ਬਾਈ ਕਿੰਨਾ ਹੈ ਕੈਮਰਾਮੈਨ ਵੀਰ ਦਾ? ਤੁਹਾਡੇ ਨਾਲ ਆਏ ਆ।
ਗੁਰ ਗੁਰਪ੍ਰੀਤ
ਗੁਰਪ੍ਰੀਤ ਜੀ।
ਗੁਰਪ੍ਰੀਤ ਜੀ। ਤੁਹਾਡਾ ਨਾਂ ਕੀ ਹੈ ਵੀਰੇ? ਹਰਪ੍ਰੀਤ।
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ, ਆਪਣਾ ਆਪਣਾ ਐਡਰੈਸ ਕਿਹੜਾ ਹੈ?
ਲੋਪੋ ਜੀ।
ਆਪਾਂ ਕਿਵੇਂ ਮਿਲੇ ਸਕਦੇ ਨੂੰ ਵੀਰੇ?
ਆਪਾਂ ਬਾਈ ਜੀ ਫੇਸਬੁੱਕ ਦੇ ਜ਼ਰੀਏ ਜੁੜੇ ਸੀਗੇ।
ਜਾਂ ਕਿੰਨਾ ਕੰਮ ਕਰਵਾਤਾ ਤੁਹਾਨੂੰ? ਸੱਚੀ ਸੱਚੀ ਗੱਲ ਦੱਸਣੀ, ਝੂਠ ਨਹੀਂ ਬੋਲਣਾ।
ਹਾਂਜੀ।
ਕਿ- ਕਿੰਨਾ ਕੰਮ, ਕਿੰਨੇ ਮਤਲਬ ਗਾਣੇ 'ਚ ਤੁਹਾਨੂੰ ਜਾਂ ਹੋਰ ਫਿਲਮਾਂ 'ਚ? ਝੂਠ ਨਹੀਂ ਬੋਲਣਾ, ਅੰਮ੍ਰਿਤਧਾਰੀ ਬੰਦੇ ਹੋ ਤੁਸੀਂ।
ਮੈਂ ਹਾਂਜੀ, ਮੈਂ ਭਾਅ ਜੀ ਤਿੰਨ ਫਿਲਮਾਂ ਦੇ ਵਿੱਚ ਆ ਚੁੱਕਿਆ ਅਤੇ ਦੋ ਇਹ ਪਹਿਲੀ ਫਿਲਮ ਸੀ ਬਲੈਕੀਆ ਅਤੇ ਦੂਜੀ ਮੋੜ ਫਿਲਮ ਦੇ ਵਿੱਚ ਕੰਮ ਕੀਤਾ ਜੀ।
ਹੂੰ ਫਿਲਮਾਂ ਦੇ ਨਾਮ ਬੋਲ ਦਿਓ ਵੀਰੇ। ਹੂੰ ਹੂੰ ਹੂੰ
ਤੀਜੀ ਆ ਹੁਣ ਇੱਕ ਹੋਰ ਆ ਰਹੀ ਹੈ ਜੀ, ਨਿਊ ਫਿਲਮ ਆ ਰਹੀ ਹੈ ਜੀ।
ਉਹ ਕਿਹੜੀ ਹੈ?
ਉਹ ਹੈਗੀ ਕਾਮਾਗਾਟਾ ਮਾਰੂ ਜੀ।
ਉਹ ਮੈਂ ਨਹੀਂ ਕਰਵਾਈ। ਉਹ ਮਤਲਬ ਮੇਰੇ ਲਿੰਕ ਦੇ ਵਿੱਚ ਜਿਹੜੇ ਜਰਨੈਲ ਭਾਜੀ ਸੀ ਵਿਰਾਸਤ ਵਾਲੇ, ਉਹਨਾਂ ਕੋਲ ਇਹਨਾਂ ਨੂੰ ਭੇਜਿਆ ਸੀ ਮੈਂ।
ਹਾਂਜੀ। ਹਾਂਜੀ।
ਉਹਨਾਂ ਥਰੂ ਮਤਲਬ ਇਹ ਮੈਨੂੰ ਕਹਿੰਦਾ ਬਾਈ ਮੈਨੂੰ ਕੰਮ ਦੀ ਲੋੜ ਹੈ। ਤੇ ਇਹ ਗਾਹਾਂ ਨੂੰ ਬਾਈ ਇਹ ਦੱਸਣਗੇ, ਦੱਸੋ ਮਾੜਾ ਜਿਹਾ ਵੀ ਤੁਹਾਨੂੰ ਕਿਵੇਂ ਮਿਲਾਇਆ ਸੀ ਵੀਰੇ ਜਰਨੈਲ ਭਾਜੀ, ਵੱਡਾ ਵੱਡਾ ਨਾਂ ਹੈ ਵਿਰਾਸਤ ਵਾਲਿਆਂ ਦਾ।
ਹਾਂਜੀ। ਹਾਂਜੀ ਫਿਰ ਹਾਂਜੀ, ਫਿਰ ਭਾਅ ਜੀ ਨਾਲ ਗੱਲਬਾਤ ਹੋਈ ਜਦੋਂ, ਅਤੇ ਭਾਅ ਜੀ ਨੇ ਮੈਨੂੰ ਕਿਹਾ ਵੀ ਚਲੋ ਚੰਡੀਗੜ੍ਹ ਆ ਜਿਓ, ਅਤੇ ਉੱਥੇ ਫਿਰ ਅਸੀਂ ਗਏ ਅਤੇ ਭਾਅ ਜੀ ਨੇ ਫਿਰ ਬਾਈ ਜਰਨੈਲ ਨਾਲ ਮਿਲਵਾਇਆ ਅਤੇ ਅੱਗੇ ਉਹਨਾਂ ਨੇ ਫਿਲਮਾਂ ਦੇ ਵਿੱਚ ਕਾਫੀ ਫਿਲਮਾਂ 'ਚ ਕੰਮ ਵੀ ਕਰਵਾਇਆ ਫਿਰ।
ਮਤਲਬ ਬਾਈ ਨੂੰ ਪੱਕਾ ਰੱਖ ਲਿਆ ਸੀਗਾ, ਇਹਦੇ ਘਰੇ ਨਹੀਂ ਸਰਿਆ, ਉੱਥੋਂ ਵਾਪਸ ਆ ਗਿਆ।
ਹਾਂਜੀ।
ਫਿਰ ਆਪਣੇ ਕਿੰਨੇ ਗਾਣੇ ਕਰਵਾਏ ਆ ਵੀਰੇ?
ਹਾਂਜੀ।
ਬਸ ਧਰਮ ਕੇ ਗਾਣੇ 'ਚ ਵੀ ਹੈ ਤੁਹਾਡਾ ਇੱਕ, ਖਾੜਕੂਵਾਦ ਗਾਣਾ ਵੀ ਹੈ।
ਹਾਂਜੀ। ਹਾਂਜੀ ਹਾਂਜੀ ਭਾਅ ਜੀ, ਆਪਾਂ ਦੋ ਗਾਣੇ ਦੇ ਵਿੱਚ ਆ ਚੁੱਕੇ ਹਾਂ ਬਾਈ ਜੀ ਦੇ ਬਾਈ ਜੀ ਦੇ ਲਿਖੇ ਹੋਏ ਨੇ।
ਦੋ ਗਾਣੇ ਜਾ ਕੇ ਮੇਨ ਲੀਡ ਤੇ ਵੀਰੇ, ਮੇਨ ਲੀਡ ਤੇ ਬਾਈ ਆ ਚੁੱਕਿਆ। ਇੱਕ 'ਚ ਖਾੜਕੂ ਦਾ ਕਰੈਕਟਰ ਹੈ, ਇੱਕ ਦੇ ਵਿੱਚ ਬਾਈ ਦੇ ਦਾ ਕਰੈਕਟਰ ਹੈਗਾ। ਕੀ ਸੀ ਬਾਈ ਉਹ 'ਚੋਂ ਜਿਹੜਾ ਆਪਾਂ ਚਾਰ ਸਾਹਿਬਜ਼ਾਦਿਆਂ ਦੇ ਗਾਣਾ?
ਹਾਂਜੀ, ਉਹ ਮੇਨ ਹੀ ਸੀ ਉਹਦੇ 'ਚ ਮੇਨ ਸੀ।
ਮੇਨ, ਉਹਦੇ ਮੇਨ ਸੀ ਵੀਰਾ। ਸੋ ਬਾਈ ਅੰਮ੍ਰਿਤਧਾਰੀ ਬੰਦਾ ਕਦੇ ਝੂਠ ਨਹੀਂ ਬੋਲਦਾ। ਕੀ ਤਰਾਸਦੀ ਹੈ ਸਾਡੇ ਲੋਕਾਂ ਦੀ, ਜਿਹੜੇ ਇੰਡਸਟਰੀ ਨੂੰ ਜਾਣਦੇ ਵੀ ਨਹੀਂ, ਇੰਡਸਟਰੀ ਬਾਰੇ ਤੁਹਾਨੂੰ ਪਤਾ ਵੀ ਨਹੀਂ। ਅੱਜ ਤੱਕ ਕੋਈ ਕੁੜੀ ਚੱਲਦੀ ਵੀਡੀਓ ਲਿਖ ਕੇ ਮੈਨੂੰ ਇਹ ਗੱਲ ਕਹਿੰਦੀ ਵੀ ਬੂਟੇ ਨੇ ਸਾਨੂੰ ਕੰਮ ਦਾ ਝਾਂਸਾ ਦੇ ਕੇ ਸਾਨੂੰ ਇੱਥੇ ਬੁਲਾਇਆ ਹੈ, ਬਾਈ ਆਪਾਂ ਦੇਣਦਾਰ ਹੈ, ਪਰਿਵਾਰ ਵਾਲੀਆਂ ਦੋ ਬੱਚੇ ਹੈ, ਫੈਮਿਲੀ ਆਪਣੀ। ਖੁਸ਼ੀ, ਕਿਵੇਂ ਤੁਹਾਡੇ ਨਾਲ ਜਿਹੜਾ ਹਾਦਸਾ ਵਾਪਰਿਆ ਬਾਈ, ਕਿਵੇਂ ਵਾਪਰਿਆ, ਕਿਵੇਂ ਤੁਹਾਡਾ ਉਹਨੇ ਨੰਬਰ ਲਿਆ, ਕਿਵੇਂ ਤੁਹਾਨੂੰ ਉਹ ਮਤਲਬ ਗਲਤ ਉਹਨੇ ਵੀਡੀਓ ਕਾਲਾਂ ਕੀਤੀਆਂ, ਗਲਤ ਉਹਨੂੰ ਵੋਇਸ ਮੈਸੇਜ, ਇਹ ਸਾਨੂੰ ਕਲੀਅਰ ਕਰੋ। ਆਪਾਂ ਬੰਦੇ ਦਾ ਨਾਂ ਨਹੀਂ ਲੈਣਾ, ਨਾ ਆਪਾਂ ਉਦੋਂ ਲਵਾਂਗੇ ਜਦੋਂ ਗੱਲ ਜਮੇ ਸਿਰ ਤੋਂ ਹੀ ਲੰਘੀ। ਇਹ ਸਾਨੂੰ ਕਲੀਅਰ ਕਰ ਦਿਓ ਵੀਰੇ, ਹਨਾ।
ਹਾਂਜੀ ਸਰ, ਮੇਰੇ ਨਾਲ ਇਹ ਘਟਨਾ ਹੋਈ ਹੈ ਜੀ। ਜਦੋਂ ਮੈਂ ਤੁਹਾਡੇ ਕੋਲ ਸ਼ੂਟ 'ਤੇ ਆਈ ਸੀਗੀ, ਮੈਨੂੰ ਕੋਈ, ਚੱਲ ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦੀ ਸਰ, ਉਹ ਆਪਣੇ।
ਹੂੰ ਜੀ। ਹੂੰ ਚਲੋ ਕਾਲਪਨਿਕ ਨਾਂ ਰੱਖ ਲੈਂਦੇ ਹਾਂ, ਜਸਵੀਰ ਨਾਂ ਦਾ ਬੰਦਾ ਕਹਿ ਸਕਦੇ ਹਾਂ, ਜਸਵੀਰ ਨਾਂ ਦਾ ਬੰਦਾ ਹੈ ਵੀ ਕਾਲਪਨਿਕ।
ਹਾਂਜੀ ਹਾਂਜੀ। ਉਹਨਾਂ ਨੇ ਮੈਥੋਂ ਨੰਬਰ ਮੰਗਿਆ ਜੀ, ਮੈਂ ਕਿਹਾ ਵੀ ਚਲੋ ਤੁਹਾਡਾ ਮੇਨ ਬੰਦਾ ਗਾ ਅਤੇ ਤੁਹਾਡੇ ਨਾਲ ਕੰਮ ਕਰਦਾ ਵਿਸ਼ਵਾਸੀ ਬੰਦਾ ਜੀ, ਮੈਂ ਤਾਂ ਕਰਕੇ ਨੰਬਰ ਦੇ ਤਾ ਜੀ।
ਹੂੰ ਹੂੰ ਸੋ ਸੋ ਬਾਈ ਮੈਂ ਕੁੜੀ ਦੀ ਗੱਲ ਕਰਦਾ ਹੁਣ, ਇਹ ਮੇਰਾ ਭਰਾ ਵਿਸ਼ਵਾਸੀ ਬੰਦਾ ਹੈ। ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ?
ਆਪਾਂ ਨੂੰ ਦੋ ਸਾਲ ਹੋ ਗਏ।
ਦੋ ਸਾਲ ਹੋ ਗਏ।
ਹਾਂਜੀ।
ਇਹ ਬੰਦਾ ਮੈਂ ਵਿਸ਼ਵਾਸ ਕਰਦਾ ਤੇ ਮੈਂ ਹਰ- ਮੇਰੇ 'ਚ ਇਹੀ ਕਮੀ ਹੈ ਵੀ ਮੈਂ ਹਰ ਬੰਦੇ ਤੇ ਵਿਸ਼ਵਾਸ ਕਰਦਾ। ਸਿੱਧੂ ਮੂਸੇਵਾਲੇ ਵਾਂਗੂ ਸਿੱਧੂ ਮੂਸੇਵਾਲੇ ਨੇ ਵੀ ਵਿਸ਼ਵਾਸ ਕੀਤਾ ਸੀ, ਉਹ ਵੀ ਮਾਰਿਆ ਗਿਆ ਸੀ ਤੇ ਮੈਂ ਵੀ ਮਾਰਿਆ ਗਿਆ ਸੀ ਬਾਈ, ਮੈਂ ਉਹ ਸੱਚੇ ਪਾਤਸ਼ਾਹ ਨੇ ਮੇਰੀ ਸੁਣ ਲਈ। ਇਹ ਕੁੜੀ ਦਾ ਉਹਨੇ ਸਿੱਧਾ ਨੰਬਰ ਲਿਆ। ਖੁਸ਼ੀ ਹੋ ਕੇ ਤੁਸੀਂ ਦੱਸੋਗੇ ਕਿਵੇਂ ਨੰਬਰ ਲਿਆ। ਇਹ ਕੁੜੀ ਨੇ ਮਤਲਬ ਮੈਥੋਂ ਵੀ ਪਰਦਾ ਰੱਖਿਆ ਵੀ ਸਰ, ਕਿਉਂਕਿ ਇਹ ਬੰਦੇ ਨੂੰ ਇਹ ਹੁੰਦਾ ਵੀ ਕਈ ਵਾਰ ਉਹਦੇ ਨਾਲ ਕਿਤੇ ਲੜਨਾ ਪਵੇ।
ਇਹਨੇ ਜਦੋਂ ਨੰਬਰ ਦਿੱਤਾ ਹੈ, ਪਤਾ ਮੈਨੂੰ ਲੱਗ ਗਿਆ ਸੀਗਾ ਇਹਨੂੰ ਉਹਨੇ ਭੈਣ ਕਿਹਾ ਸੀ ਬਾਈ ਖੁਸ਼ੀ।
ਹਾਂਜੀ ਸਰ, ਹੋਰ ਕੁਝ ਵੀ ਨਹੀਂ ਸੀ ਸਰ, ਬਸ ਉਹਨੇ ਮੈਨੂੰ ਪੈਸਿਆਂ ਦਾ ਲਾਲਚ ਦਿੱਤਾ ਸੀ ਜੀ।
ਹਾਂ। ਹੂੰ ਨੰਬਰ ਕਿਵੇਂ ਨੰਬਰ ਕਿਵੇਂ ਲਿਆ, ਕਿਵੇਂ ਉਹਨੇ ਤੇ ਤੁਹਾਡੇ ਨਾਲ ਗੱਲਾਂ ਕੀਤੀਆਂ?
ਚਲੋ ਗਰੀਬ ਮੈਂ ਸਰ
ਆਪਾਂ ਉਹਦੇ ਘਰੇ ਸ਼ੂਟ ਕਰਨ ਗਏ ਸੀ, ਉਹ ਸਾਨੂੰ ਕਲੀਅਰ ਕਰ ਦਿਓ ਨੰਬਰ ਕਿਵੇਂ ਲਿਆ, ਕਦੋਂ ਨਾਲ ਦੀ ਨਾਲ ਫੋਨ ਲਾਇਆ ਕਿ ਠਹਿਰ ਕੇ ਲਾਇਆ, ਉਹ ਸਾਨੂੰ ਪੂਰੇ ਵਿਸਤਾਰ 'ਚ ਆਪਾਂ ਵੀਡੀਓ ਲੋਕਾਂ ਨੂੰ ਦਿਖਾਉਣੀ ਹੈ ਵੀਰੇ।
ਜਿਹੜੇ ਇਨਸਾਨ ਦੀ ਮੈਂ ਗੱਲ ਕਰ ਰਹੀ ਹਾਂ ਜੀ, ਵੀ ਤੁਹਾਡਾ ਵਿਸ਼ਵਾਸੀ ਸੀ, ਉਹਨਾਂ ਨੇ ਮੈਥੋਂ ਨੰਬਰ ਮੰਗਿਆ ਜੀ, ਮੈਂ ਨੰਬਰ ਦੇ ਤਾ।
ਹੂੰ ਹੂੰ
ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਹਾਡੇ ਅੰਡਰ ਜਗ੍ਹਾ ਬੰਦਾ।
ਹੂੰ ਹੂੰ
ਤੇ ਉਹਨਾਂ ਨੇ ਮੈਨੂੰ ਘਰ ਨਹੀਂ ਪਹੁੰਚਣ ਦਿੱਤਾ, ਸ਼ੂਟ ਤੇ ਆਈ ਸੀ ਮੈਂ ਤੁਹਾਡੇ ਕੋਲੇ ਜੀ।
ਹੂੰ
ਜਾਣ ਸਾਰ ਮੈਨੂੰ ਫੋਨ ਲਾਇਆ, ਕੀ ਕਰ ਰਹੇ ਹੋ, ਕਿਵੇਂ ਹੋ? ਮੈਂ ਕਿਹਾ ਵੀ ਚਲੋ ਮੈਂ ਬਾਅਦ 'ਚ ਗੱਲ ਕਰਦੀ ਹਾਂ।
ਹੂੰ
ਮੈਨੂੰ ਕਹਿੰਦੇ ਤੁਹਾਨੂੰ ਬੂਟੇ ਸਰ ਨੇ ਕਿੰਨੇ ਪੈਸੇ ਦਿੱਤੇ ਆ? ਮੈਂ ਕਿਹਾ ਸਰ ਮੇਰੀ ਕੋਈ ਪੈਸਿਆਂ ਦੀ ਗੱਲ ਨਹੀਂ ਹੋਈ ਵੀ ਮੈਂ।
ਹੂੰ ਬਿਲਕੁਲ। ਕੁੜੀ ਨਾਲ ਮੇਰੀ ਗੱਲ ਇਹ ਹੋਈ ਸੀ ਵੀ ਬਾਈ ਚੈਨਲ ਤੋਂ ਮੈਂ ਤੈਨੂੰ ਪੇਮੈਂਟ ਨਹੀਂ ਦੇਵਾਂਗਾ, ਝੂਠ ਨਹੀਂ ਬੋਲਦਾ। ਇਹ ਕਹਿੰਦੀ, ਇਹਨੇ ਗੱਲ ਇਹ ਕੀਤੀ ਵੀ ਸਰ ਮੈਨੂੰ ਪੈਸੇ ਦਾ ਲਾਲਚ ਨਹੀਂ ਗਾ, ਮੈਂ ਪੈਸਾ ਨਹੀਂ, ਮੈਂ ਸਿੱਖਣਾ ਹੈ ਵੀਰੇ ਜੀ ਮੈਨੂੰ ਵੀ ਮੈਂ ਤੁਹਾਡੀ ਫੈਨ ਆ, ਮੈਂ ਤੁਹਾਡਾ ਕੰਮ ਕਰਨਾ ਚਾਹੁੰਦੀ ਹਾਂ।
ਹਾਂਜੀ।
ਇਹ ਕੁੜੀ ਨੂੰ ਮੈਂ ਅੱਗੇ ਕੀ ਕਿਹਾ ਵੀ ਤੈਨੂੰ ਕਿੱਥੋਂ ਪੈਸੇ ਦਵਾਉਂਗਾ? ਖੁਸ਼ੀ ਹੋ ਤੁਸੀਂ ਗੱਲ ਕਲੀਅਰ ਕਰ ਦਿਓ, ਪ੍ਰਮੋਸ਼ਨਾਂ ਜੋ ਆਪਾਂ ਕਰਨੀਆਂ ਸੀ ਕਰਨੇ ਜਾਣਾ ਵੀ ਹੈ।
ਹਾਂਜੀ, ਕੋਈ ਵੀ ਐਡ ਕਰਨੀ ਆ ਵੀ ਉਹ ਪੈਸੇ ਤੁਹਾਨੂੰ ਦਊਂਗਾ ਮੈਂ।
ਮੈਂ ਕੁੜੀ ਨੂੰ ਦੇਵਾਂਗਾ, ਪਹਿਲਾਂ ਵੀ ਦਿੱਤੇ ਪੈਸੇ ਸੀ ਕੁੜੀਆਂ ਨੂੰ।
ਹਾਂਜੀ। ਹਾਂਜੀ।
ਤੇ
ਤੇ ਉਸ ਤੋਂ ਬਾਅਦ ਜੀ ਮੈਥੋਂ ਉਹਨਾਂ ਨੇ ਨੰਬਰ ਲੈ ਲਿਆ, ਮੈਨੂੰ ਵਾਰ-ਵਾਰ ਕਾਲ ਲਾਈ ਗਿਆ, ਤਿੰਨ ਦਿਨ ਫੋਨ ਕਰਦਾ ਰਿਹਾ। ਮੈਨੂੰ ਕਹਿੰਦਾ ਵੀ ਤੂੰ ਸ਼ੂਟ ਤੇ ਆਉਣੀ ਆ, ਤੈਨੂੰ ਬੂਟਾ ਸਰ ਪੈਸੇ ਤਾਂ ਦਿੰਦਾ ਨਹੀਂ, ਨਾ ਹੀ ਤੈਨੂੰ ਦੇਵੇ, ਉਹ ਤੋਂ ਆਸ ਵੀ ਨਾ ਰੱਖੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕੰਮ ਸਿੱਖਣਾ ਗਾ।
ਹੂੰ
ਕੱਲ੍ਹ ਅੱਜ ਆਪਾਂ ਪੈਸੇ ਪਿੱਛੇ ਭੱਜਦੇ ਹਾਂ, ਕੱਲ੍ਹ ਨੂੰ ਮੇਰਾ ਬੂਟਾ ਸਰ ਨਾਲ ਰਹਿ ਕੇ ਨਾ ਬਣੂ ਪੈਸਾ, ਮੇਰੇ ਪਿੱਛੇ ਭੱਜੂਗਾ ਜੇ ਆਪਾਂ ਕੁਛ ਬਣ ਗਏ।
ਹੂੰ ਬਿਲਕੁਲ ਜੀ। ਹੂੰ ਬਿਲਕੁਲ ਬਾਈ ਬਿਲਕੁਲ।
ਸੌ ਆਸ ਹੁੰਦੀ ਹੈ ਜੀ ਦੇਖੋ।
ਹੂੰ ਹੂੰ ਕਿਉਂਕਿ ਇਹਨਾਂ ਦੇ ਹਸਬੈਂਡ ਮੇਰੇ ਤੇ ਬਈ ਬਹੁਤ ਵਿਸ਼ਵਾਸ ਕਰਦੇ, ਮੈਨੂੰ ਜਾਣਦੇ ਆ ਚੰਗੀ ਤਰ੍ਹਾਂ, ਡੇਲੀ ਗੱਲ ਹੁੰਦੀ ਹੈ, ਉਹ ਮੈਨੂੰ ਮਤਲਬ ਭੇਜਦੇ ਆ ਮੇਰੇ ਕੋਲੇ ਵੀ ਯਾਰ ਜੇ ਤੂੰ ਜਾਣਾ ਹੈ ਤਾਂ ਮਤ- ਮੇਰੀ ਹਰ ਰੋਜ਼ ਗੱਲ ਹੋ ਗਈ, ਫਿਰ ਮਤਲਬ ਕੁੜੀ ਮੇਰੇ ਕੋਲੇ ਆਉਂਦੀ ਹੈ।
ਤੇ ਫਿਰ ਉਹ ਹਾਂਜੀ, ਡੇਲੀ ਗੱਲ ਹੁੰਦੀ ਹੈ ਮੇਰੇ ਹਸਬੈਂਡ ਦੀ।
ਚਲੋ ਖੁਸ਼ੀ ਬੋਲੋ ਅੱਗੇ ਵੀ।
ਤੇ ਉਸ ਉਸ ਤੋਂ ਬਾਅਦ ਜੀ ਮੈਨੂੰ ਕਹਿੰਦਾ ਮੈਂ ਤੁਹਾਨੂੰ ਕੰਮ ਦਵਾਵਾਂ, ਤੁਹਾਨੂੰ ਨਗਦ ਪੈਸੇ ਮਿਲਣਗੇ ਅੱਧੇ ਐਡਵਾਂਸ।
ਹੂੰ ਹੂੰ
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਨੂੰ ਹੋ ਗਿਆ ਜੀ ਚੱਲ ਵੀ ਬੱਚੇ ਆ ਗਏ, ਚਲੋ ਹੋਰ ਕੁਛ ਵੀ ਲਾ ਲਓ, ਜਿਵੇਂ ਮਰਜ਼ੀ ਲਾ ਲਓ ਜੀ ਤੁਸੀਂ।
ਹੂੰ
ਮੈਨੂੰ ਕਹਿੰਦਾ ਮੈਂ ਤੁਹਾਨੂੰ ਪੰਜ ਹਜ਼ਾਰ ਰੁਪਏ ਐਡਵਾਂਸ ਕਰਵਾਉਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਥੋਂ ਖਾਤਾ ਨੰਬਰ ਮੰਗਿਆ ਜੀ, ਮੈਨੇ ਸੈਂਡ ਕਰਤਾ, ਪਿੱਕ ਮੰਗੀਆਂ ਉਹ ਸੈਂਡ ਕਰਤੀਆਂ ਜੀ।
ਹੂੰ
ਉਸ ਤੋਂ ਬਾਅਦ ਮੇਰੀ ਸਾਰੀ ਰਿਕਾਰਡਿੰਗ ਰੱਖੀ ਬੈਠਾ ਜੀ, ਉਹ ਆਪਣੀ ਰਿਕਾਰਡਿੰਗ ਨਹੀਂ ਦੱਸ ਰਿਹਾ ਜੀ ਜੋ ਕੁਛ ਵੀ ਮੈਨੂੰ ਕਿਹਾ।
ਹੂੰ
ਮੈਂ ਤਾਂ ਹੁਣ ਚਲੋ ਫਰੈਂਡ ਤੌਰ ਤੇ ਆਮ ਗੱਲ ਕਰ ਲਈ, ਜਿਵੇਂ ਹੁਣ ਆਪਾਂ ਬੈਠੇ ਹਾਂ ਜੀ।
ਹੂੰ ਨਹੀਂ, ਮੈਂ ਉਹ ਚੈਟ ਦੇਖੀ ਹੈ, ਉਹਦੇ 'ਚ ਤੁਹਾਡੇ ਵੱਲੋਂ ਕੋਈ ਉਹਨੂੰ ਇਹੋ ਜਿਹਾ ਮੈਸੇਜ ਨਹੀਂ ਵੀ ਜਿਹੜਾ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ, ਤੁਹਾਡੇ ਪਰਿਵਾਰ ਨੂੰ ਸ਼ਰਮਿੰਦਾ ਹੋਣਾ ਪਵੇ।
ਹਾਂਜੀ।
ਉਹਦੇ ਵਿੱਚ ਮਤਲਬ ਉਹਨੇ ਜੋ ਸ਼ਬਦ ਬੋਲੇ ਹੈ, ਇਹਨਾਂ ਨੇ ਉਹਨਾਂ ਨੂੰ ਸਰ ਕਿਹਾ, ਸੱਚ ਹੈ ਨਾ ਵੀਰੇ?
ਹਾਂਜੀ। ਹਾਂਜੀ।
ਇਹਨਾਂ ਨੇ ਸਰ ਕਿਹਾ, ਉਹ ਕਹਿੰਦਾ ਤੂੰ ਸਰ ਨਹੀਂ ਕਹਿਣਾ, ਮੇਰਾ ਨਾਂ ਲੈਣਾ ਜਾਂ ਮੈਨੂੰ ਡੀਅਰ ਕਹਿ।
ਹਾਂਜੀ। ਹਾਂਜੀ।
ਮਤਲਬ ਉਹਨੇ ਇਹਨੂੰ ਕਿਹਾ ਵੀ ਚਲੋ ਆਪਾਂ ਵੀਰੇ ਕਹਿਣਾ ਨਹੀਂ ਚਾਹੁੰਦੇ ਕੈਮਰੇ ਮੂਹਰੇ, ਜੋ ਮਤਲਬ ਉਹਨੇ ਵੀ ਮਤਲਬ ਠਰਕ ਟਾਈਪ ਸ਼ਬਦ ਬੋਲੇ। ਸੋ ਬਈ
ਹਾਂਜੀ ਸਰ, ਮੈਨੂੰ ਉਹਨੇ ਫੋਨ ਤੇ ਇਹ ਕਿਹਾ ਵੀ ਤੈਨੂੰ ਐਡਵਾਂਸ।
ਤੁਹਾਨੂੰ ਵਿਸ਼ਵਾਸ ਕਿਵੇਂ ਹੋਇਆ ਤੇ ਵਿਸ਼ਵਾਸ ਕਿਵੇਂ ਦਿਵਾਇਆ ਤੁਹਾਨੂੰ ਉਹਨੇ?
ਵਿਸ਼ਵਾਸ ਜੀ, ਉਹ ਇੱਕ ਕਿਸੇ ਅੰਗਰੇਜ਼ਣ ਜੀ ਦੀ ਫੋਟੋ ਭੇਜਤੀ, ਮੈਨੂੰ ਕਹਿੰਦਾ ਇਹ ਮੇਰੀ ਵਾਈਫ ਆ।
ਹੂੰ
ਮੈਂ ਕਿਹਾ ਅੱਛਾ ਜੀ। ਤੇ ਕਹਿੰਦਾ ਫਿਰ ਮੈਨੂੰ ਪਹਿਲਾਂ ਵਾਲੀ ਫੋਟੋ ਵੀ ਸੈਂਡ ਕਰੀ ਕੀਤੀ ਜਦੋਂ ਇਹਨਾਂ ਦੇ ਕੋਲ ਰਹਿੰਦੀ ਸੀ, ਤੇ ਉਹ ਵੀ ਕੀਤੀ।
ਹੂੰ ਹੂੰ
ਮੈਂ ਕਿਹਾ ਇੰਨਾ ਫਰਕ ਤਾਂ ਹੋ ਨਹੀਂ ਸਕਦਾ ਜੀ।
ਹੂੰ ਅੱਛਾ, ਇਹਨੇ ਆਪਦੀ ਘਰ ਵਾਲੀ ਦੀ ਪੁਰਾਣੀ ਫੋਟੋ ਤੇ ਘਰ ਵਾਲੀ ਦੀ ਨਵੀਂ ਫੋਟੋ ਵੀ ਇਹ ਮੇਰੀ ਘਰ ਵਾਲੀ ਪਹਿਲਾਂ ਆਏ ਸੀ, ਹੁਣ ਅੰਗਰੇਜ਼ਣ ਬਣ ਗਈ।
ਹਾਂਜੀ, ਬਰਾਊਨ ਜਿਹਾ ਕਲਰ ਕੀਤਾ ਹੋਇਆ, ਹੋਰ ਹੀ ਅੰਗਰੇਜ਼ਨ ਜੀ ਹੈ ਜੀ।
Okay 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 okay.
ਇੱਕ ਉਹਨੇ ਮੈਨੂੰ ਹੋਰ ਵੀ ਪੰਦਰਾਂ ਸੋਲਾਂ ਸਾਲ ਦੀ ਕੁੜੀ ਦੀ ਫੋਟੋ ਭੇਜੀ ਜੀ।
ਹੂੰ
ਕਹਿੰਦਾ ਵੀ ਮੈਨੂੰ ਇਹ ਮੈਸੇਜ ਕਰਦੇ ਆ, ਤੁਹਾਡੇ ਮਾਨਸਾ ਦੀ ਆ, ਬਾਗ ਵਾਲੇ ਗੁਰਦੁਆਰੇ ਤੋਂ ਫਲਾਨਾ ਸੌ ਕੁਛ ਕਿਹਾ ਜੀ।
ਹੂੰ ਹੂੰ
ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ, ਵੀ ਸੱਚ ਨਹੀਂ ਹੁੰਦਾ ਨਾ ਵੀ ਇਹ ਛੋਟੀ ਬੱਚੀ ਹੈ, ਤੂੰ ਇੰਨਾ ਵੱਡਾ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਮੈਨੂੰ ਕਹਿੰਦਾ ਚਲੋ ਕੋਈ ਗੱਲ ਨਹੀਂ, ਛੱਡੋ, ਤੁਸੀਂ ਸਵੇਰੇ ਸ਼ੂਟ ਤੇ ਆ ਜਾਓ, ਆਪਾਂ ਹਿਮਾਚਲ ਚੱਲਾਂਗੇ। ਮੈਂ ਕਿਹਾ ਸਰ ਕੌਣ ਕੌਣ ਹੈ, ਕਿੰਨੇ ਜਣੇ ਆ?
ਹੂੰ
ਦੇਖੋ ਜੀ, ਇਹ ਬੂਟਾ ਸਰ ਨੂੰ ਨਹੀਂ ਪਤਾ ਕਿਸੇ ਵੀ ਗੱਲ ਬਾਰੇ, ਬੂਟਾ ਸਰ ਨੂੰ ਨਹੀਂ ਪਤਾ, ਇਹ ਸ਼ੂਟ ਤੇ ਸੀਗੇ ਚੰਡੀਗੜ੍ਹ ਜੀ।
ਹੂੰ ਮੈਂ ਮੈਂ ਖਾਲੀ ਸ਼ੂਟ ਤੇ ਸੀ ਬਾਈ।
ਹਾਂਜੀ, ਤੇ ਮੈਨੂੰ ਕਹਿੰਦਾ ਆ ਜਾਓ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹੂੰ। ਤੁਹਾਨੂੰ ਕਿੱਥੇ ਬੁਲਾਇਆ ਬਾਈ ਉਹਨੇ?
ਮੈਨੂੰ ਹਿਮਾਚਲ ਕਹਿੰਦਾ ਸੀ ਜੀ।
ਨਹੀਂ, ਹਿਮਾਚਲ ਤੋਂ ਪਹਿਲਾਂ ਤੁਹਾਨੂੰ ਕਿੱਥੇ ਬੁਲਾਇਆ ਉਹਨੇ?
ਬਠਿੰਡਾ ਜੀ।
ਬਠਿੰਡਾ, ਵੀ ਬਠਿੰਡੇ ਆ ਜਿਓ।
ਹਾਂਜੀ।
ਓਕੇ। ਉਹਨੇ ਬਾਈ ਨੂੰ ਬਠਿੰਡੇ ਕਹਿੰਦਾ ਵੀ ਆਪਾਂ ਐਕਟਿਵਾ ਤੇ ਚੱਲਾਂਗੇ, ਜਿੱਥੋਂ ਸ਼ੱਕ ਫੜਿਆ ਗਿਆ, ਸ਼ੱਕ ਦੇ ਦਾਇਰੇ 'ਚ ਆਇਆ ਬੰਦਾ।
ਬਠਿੰਡੇ ਤੋਂ ਹਿਮਾਚਲ।
ਬਠਿੰਡੇ ਤੋਂ ਹਿਮਾਚਲ ਚੱਲਾਂਗੇ ਆਪਾਂ ਐਕਟਿਵਾ ਤੇ।
ਹਾਂਜੀ।
ਹੈਂ, ਇੱਕ ਵੀ ਬੰਦੇ ਦਾ ਦਿਮਾਗ ਦੀ ਤੁਸੀਂ ਗੇਮ ਦੇਖੋ ਵੀ ਜਿਹੜਾ ਬੂਟਾ ਹੈ ਉਹ ਬੰਦਾ ਘਟੀਆ ਕਿਸਮ ਦਾ ਬੰਦਾ ਹੈ, ਵੀ ਮੇਰੇ ਨਾਲ ਰਹਿਣ ਵਾਲਾ ਬੰਦਾ ਮੈਨੂੰ ਘਟੀਆ ਕਿਸਮ ਦਾ ਬੰਦਾ ਕਹਿ ਰਿਹਾ। ਉਹ ਤੁਹਾਨੂੰ ਪੈਸੇ ਨਹੀਂ ਦੇਊਗਾ, ਉਹ ਫਲੈਟ ਦੇ ਵਿੱਚ ਮੁੰਡੇ ਰੱਖਦਾ ਹੈ, ਤੁਸੀਂ ਉਹਦੇ ਨਾਲ ਉੱਥੇ ਫਲੈਟ 'ਚ ਨਹੀਂ ਜਾਣਾ। ਦੇਖੋ ਵੀਰੇ, ਪਹਿਲੀ ਗੱਲ ਅਸੀਂ ਕੁੜੀ ਨੂੰ ਫਲੈਟ 'ਚ ਬੁਲਾਉਂਦੇ ਨਹੀਂ। ਤੁਹਾਨੂੰ ਮੈਂ ਵੀਰੇ ਫਲੈਟ 'ਚ ਬੁਲਾਇਆ ਅਜੇ ਤੱਕ?
ਨਹੀਂ ਸਰ, ਉਹ ਤਾਂ ਅਚਾਨਕ
ਆਪਣੀ ਤੁਸੀਂ ਮੇਰੇ ਨਾਲ ਕਿੰਨਾ ਟਾਈਮ ਰਹਿ ਗਿਆ ਵੀਰੇ ਫਲੈਟ 'ਚ? ਅੰਮ੍ਰਿਤਧਾਰੀ ਮੁੰਡਾ, ਝੂਠ ਨਾ ਬੋਲੀ।
ਮੈਂ ਬਾਈ ਜਦੋਂ ਸ਼ੂਟ 'ਤੇ ਜਾਂਦਾ, ਮੈਂ ਬਾਈ ਜੀ ਨਾਲ ਫਲੈਟ 'ਚ ਹੀ ਹੁੰਦਾ।
ਫਲੈਟ 'ਚ ਆਪਣੇ ਕਿੰਨੇ ਦੋਸਤ ਹੁੰਦੇ ਆ ਉੱਥੇ? ਕਿਹੜੇ ਕਿਹੜੇ ਭਰਾ ਦਾ ਨਾਂ ਜ਼ਰੂਰ ਬੋਲਦੀ, ਘੈਂਟ ਬੰਦੇ ਜਿਹੜੇ ਆਪਣੇ।
ਹਾਂ ਹਾਂਜੀ। ਅਤੇ ਇੱਕ ਬਾਈ ਬੂਟਾ ਜੀ ਹੁੰਦੇ ਆ ਅਤੇ ਇੱਕ ਖਾਨ ਖਾਨ ਬਾਈ ਵੱਜਦਾ, ਬਾਈ ਜੱਜ ਹੁੰਦਾ, ਇੱਕ ਬਾਈ ਜੈਲ ਹੁੰਦਾ ਕੋਟ ਸ਼ੂਏ ਤੋਂ।
ਹੂੰ ਹੂੰ ਇੱਕ ਜੈਲ ਹੋ ਗਿਆ ਭਰਾ ਆਪਣਾ, ਮਤਲਬ ਘੈਂਟ ਬੰਦੇ ਆਪਣੇ ਨਾਲ ਰਹਿੰਦੇ ਆ ਨਾ।
ਹਾਂਜੀ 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 ਬਾਈ।
ਅ, ਬਈ ਮੈਂ ਬੰਦੇ ਕਿਉਂ ਰੱਖਦਾ, ਕੱਲ੍ਹ ਨੂੰ ਬੰਦਾ ਮੇਰੇ ਤੇ ਇਹ ਇਲਜ਼ਾਮ ਨਾ ਲਾਵੇ ਖਣੀ ਵੀ ਬੰਦਾ ਜਨਾਨੀਬਾਜ਼ ਹੈ। ਜਿਹੜੇ ਬੰਦੇ ਨੇ ਜਨਾਨੀਬਾਜ਼ੀ ਕਰਨੀ ਹੈ ਉਹ ਬੰਦਾ ਇਕੱਲਾ ਰਹਿੰਦਾ, ਉਹ ਦੋਸਤ ਨਹੀਂ ਰੱਖਦਾ, ਯਾਰ ਨਹੀਂ ਰੱਖਦਾ। ਇਹ ਅੰਮ੍ਰਿਤਧਾਰੀ ਮੁੰਡਾ ਹੈ, ਜਿੰਨੇ ਵਾਰੀ ਰਿਹਾ ਮੇਰੇ ਕੋਲੇ ਰਿਹਾ। ਜਿਹੜਾ ਬੰਦਾ ਕਾਣਾ ਹੁੰਦਾ ਬੰਦੇ ਨੂੰ ਰੱਖਦਾ ਨਹੀਂ ਉਹਦੇ ਕੋਲ। ਬਾਈ ਆਪਣੇ ਕਿੰਨੇ ਵਾਰੀ ਮੇਰੇ ਕੋਲ ਰਹੇ ਹੋਵੋਗੇ ਜਾਣਾ
ਮੈਂ ਬਾਈ ਮਹੀਨੇ ਵਾਂਗੂ ਹੀ ਰਿਹਾ ਤੁਹਾਡੇ ਕੋਲ ਜੀ।
ਹਨਾ, ਮੇਰੇ ਕੋਲ ਰਹੇ ਹੋ ਲਗਾਤਾਰ।
ਹਾਂਜੀ।
ਤੇ ਇਹਦੀ ਬਾਈ ਦੀ ਸੈਟਿੰਗ ਵੀ ਕਰਾਤੀ ਸੀ ਵਧੀਆ ਚੰਗੇ, ਮਤਲਬ ਜਿਨ੍ਹਾਂ ਨੇ ਵੱਡੀਆਂ ਫਿਲਮਾਂ ਕੀਤੀਆਂ, ਗਿੱਪੀ, ਦਲਜੀਤ, ਐਮੀ ਵਿਰਕ, ਜਿਨ੍ਹਾਂ ਨੇ ਚੰਗੀਆਂ ਫਿਲਮਾਂ ਕੀਤੀਆਂ ਉਹਨਾਂ ਨਾਲ ਤੁਹਾਨੂੰ ਬਾਈ ਦੀ ਸੈਟਿੰਗ ਕਰਾਤੀ ਸੀ। ਉਹ ਹੁਣ ਉਹਨਾਂ ਨਾਲ ਕੰਮ ਵੀ ਕਰ ਰਹੇ ਆ।
ਹਾਂਜੀ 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 ਬਾਈ।
ਸੱਚ ਨੇ ਵੀਰੇ? ਹਾਂ, ਉਹਨਾਂ ਨਾਲ ਕੰਮ ਕਰ ਰਹੇ ਆ। ਸੋ ਖੁਸ਼ੀ, ਫਿਰ ਤੁਸੀਂ ਤਿਆਰ ਹੋ ਗਏ ਸੀ ਬਾਈ, ਕੱਪੜੇ ਪੈਕ ਕਰ ਲਏ ਸੀ?
ਮੈਂ ਤਿਆਰ ਹੋ ਗਈ ਸੀ ਸਾਰਾ, ਅਚਾਨਕ ਮੈਨੂੰ ਖਿਆਲ ਆਇਆ ਵੀ ਚਲੋ ਮੈਂ ਬੂਟਾ ਸਰ ਨਾਲ ਤਾਂ ਗੱਲ ਕਰ ਲਾਂ, ਇੰਨਾ ਵੱਡਾ ਕਦਮ ਚੱਕ ਰਹੀ ਹਾਂ, ਇੰਨੀ ਦੂਰ ਜਾ ਰਹੀ ਹਾਂ, ਕਿਉਂਕਿ ਮੈਂ ਤੁਹਾਡੇ ਨਾਲ ਕੰਮ ਕਰ ਰਹੀ ਸੀ, ਕੱਲ੍ਹ ਨੂੰ ਕੋਈ ਹੋਰ ਮੇਰੇ ਨਾਲ ਗੱਲ ਹੁੰਦੀ ਹੈ, ਗੱਲ ਤੁਹਾਡੇ ਤੇ ਆਊਗੀ।
ਹਾਂ ਹਾਂ। ਹੂੰ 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 ਹੂੰ
ਕਿਉਂ ਕਿਉਂਕਿ ਘਰੇ ਤਾਂ ਮੈਂ ਇਹੀ ਕਿਹਾ ਹੋਇਆ ਕਿ ਮੈਂ ਬੂਟਾ ਸਰ ਨਾਲ ਕੰਮ ਕਰਦੀ ਹਾਂ ਜੀ, ਸ਼ੱਕ ਤਾਂ ਤੁਹਾਡੇ ਤੇ ਹੀ ਆਊਗਾ ਜੇ ਕੋਈ ਮੇਰੇ ਨਾਲ ਗੱਲ ਹੁੰਦੀ ਹੈ ਜੀ।
ਹੂੰ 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 ਬਿਲਕੁਲ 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 ਬਿਲਕੁਲ। ਇਹ ਕੁੜੀ ਨੇ ਮੈਨੂੰ ਪੁੱਛ ਲਿਆ ਵੀ ਸਰ ਤੁਸੀਂ ਕਿੱਥੇ ਹੋ? ਮੈਂ ਕਿਹਾ ਮੈਂ ਮੋਹਾਲੀ ਹਾਂ। ਕਹਿੰਦੀ ਸਰ ਤੁਸੀਂ ਕਦੋਂ ਆਉਣਾ ਤੇ ਆਪਾਂ ਕਦੋਂ ਚੈਨਲ ਤੇ ਫਿਲਮ ਕਰੀਏ? ਸਾਡੀ ਫਿਲਮ ਚੱਲ ਗਈ ਸੀ ਖੁਸ਼ੀ, ਆਪਣੀ ਫਿਲਮ ਚੱਲ ਗਈ ਸੀ ਨਾ, ਉਹ ਦੋ ਤਿੰਨ ਲੱਖ ਤੇ ਆ ਗਈ ਸੀ।
ਹਾਂਜੀ।
ਕਹਿੰਦੀ ਸਰ ਮੁਬਾਰਕ, ਆਪਣੀ ਫਿਲਮ ਚੱਲ ਗਈ। ਮੈਂ ਕਿਹਾ ਸਰ ਖੁਸ਼ੀ ਆਪਾਂ ਅੱਗੇ ਵੀ ਕਰਾਂਗੇ। ਇਹ ਕਹਿੰਦੀ ਸਰ ਕਿੱਦੇ ਆਉਣਾ? ਮੈਂ ਕਿਹਾ ਮੈਂ ਆਉਣਾ ਇੱਕ ਤਰੀਕ ਨੂੰ, ਮੇਰਾ ਸੱਤ ਦਿਨ ਦਾ ਸ਼ੂਟ ਹੈ, ਆਪਣੀ ਫਿਲਮ ਦਾ ਡਾਇਰੈਕਟਰ ਹੈ। ਕਹਿੰਦੀ ਸਰ, ਇਹਨੇ ਗੁੱਸਾ ਕੀਤਾ, ਕਹਿੰਦੀ ਸਰ ਮੈਨੂੰ ਨਹੀਂ ਕਰਵਾਇਆ ਸੀ ਕੰਮ। ਖੁਸ਼ੀ, ਜਦ ਤੈਨੂੰ ਇਹ ਗੱਲ ਕਹੀ ਹੈ, ਅੱਗੇ ਦੱਸ ਦੇ ਵੀ ਤੈਨੂੰ ਬਈ ਮੈਂ ਕੀ ਜਵਾਬ ਦਿੱਤਾ ਹੈ।
ਅੱਗੇ ਤਾਂ ਮੈਨੂੰ ਇਹੀ ਕਿਹਾ ਸੀ ਵੀ।
ਵੀ ਥੋੜਾ ਕਰੈਕਟਰ ਹੈ ਨਹੀਂਗਾ।
ਹਾਂਜੀ।
ਮੈਂ ਕਿਹਾ ਪਤਾ ਬਾਈ ਪਤਾ ਕੀ, ਆਪਾਂ ਕਿਸੇ ਕੁੜੀ ਨੂੰ ਐਵੇਂ ਨਹੀਂ ਬੁਲਾਉਣਾ ਚਾਹੁੰਦੇ ਵੀ ਕੁੜੀ ਦਾ ਕੰਮ ਨਾ ਹੋਵੇ, ਕਿਉਂਕਿ ਜੇ ਮੈਂ ਐਂ ਕੁੜੀਆਂ ਫਸਾਉਣੀਆਂ ਹੋਣ ਤਾਂ ਬਈ ਜਿੰਨੀਆਂ ਮਰਜ਼ੀ ਕੁੜੀਆਂ ਨੂੰ ਉੱਥੇ ਬੁਲਾ ਸਕਦੇ ਹਾਂ। ਇਹ ਕਹਿੰਦੀ ਸਰ ਤੁਸੀਂ ਮੈਨੂੰ ਕੰਮ ਨਹੀਂ ਕਰਾਇਆ ਹੋਇਆ ਬੱਚੇ, ਉਹਦੇ 'ਚ ਤੇਰਾ ਕਰੈਕਟਰ ਨਹੀਂ ਹੈਗਾ, ਉਹ 'ਚ ਲੇਡੀਜ਼ ਦਾ ਕਰੈਕਟਰ ਹੈ। ਤੁਹਾਡੀ ਵੀਡੀਓ ਕਾਲ ਤੇ ਗੱਲ ਵੀ ਕਰਵਾਈ ਹੈ ਨਾ ਬੇਬੇ ਦਾਦੀ ਨਾਲ ਮੈਂ?
ਹਾਂਜੀ, ਕਰਵਾਈ ਹੈ, ਸਾਰੇ ਸਟਾਫ ਨਾਲ ਕਰਵਾਈ ਸੀ।
ਹਾਂ ਸਾਰੇ ਹਾਂ ਸਾਰੇ ਆਰਟਿਸਟਾਂ ਨਾਲ। ਤੇ ਉਸ ਦਿਨ ਹੀ ਜਗਦੀਸ਼ ਮਿਸਤਰੀ ਦੀ ਡੈਥ ਹੁੰਦੀ ਹੈ। ਤੇ ਖੁਸ਼ੀ, ਉਸ ਤੋਂ ਬਾਅਦ ਫਿਰ ਜਿਵੇਂ ਤੁਸੀਂ ਮੈਨੂੰ ਪੁੱਛਿਆ, ਪਤਾ ਕੀਤਾ ਵੀ ਸਰ ਤੁਸੀਂ ਕਿੱਥੇ ਹੋ, ਮੈਂ ਕਿਹਾ ਮੈਂ ਮੋਹਾਲੀ ਹਾਂ, ਤਾਂ ਫਿਰ ਤੁਹਾਡੇ ਹਸਬੈਂਡ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਉਹ ਹਿਮਾਚਲ ਤੈਨੂੰ ਬੁਲਾ ਰਿਹਾ, ਤੂੰ ਹਿਮਾਚਲ ਕਿਉਂ ਜਾ ਰਹੀ ਹੈ ਪਾਗਲੇ?
ਕੀਤੀ ਸੀ ਜੀ ਉਹਨਾਂ ਨੇ ਕੋਸ਼ਿਸ਼, ਉਹੀ ਗੱਲ ਫੇਰ ਆ ਜਾਂਦੀ ਹੈ ਸਰ। ਚਲੋ ਆਪਾਂ ਨੂੰ ਐ ਹੁੰਦਾ ਵੀ ਮਸਾਂ ਕੰਮ ਮਿਲਿਆ, ਆਪਾਂ ਨਵੇਂ ਨਵੇਂ ਆਰਟਿਸਟ ਹਾਂ ਜੀ, ਬਸ ਇਹੀ ਲਾਲਚ ਹੋ ਗਿਆ ਸੀ।
ਹੂੰ ਹੂੰ ਸਾਡੇ ਕੋਲ ਸਬੂਤ ਪਏ ਆ ਬਾਈ, ਇਹਦੋਂ ਕੀ ਕੀ ਮੰਗਵਾਇਆ ਉਹਨੇ, ਕੀ ਨਹੀਂ ਮੰਗਵਾਇਆ, ਉਹ ਇਹ ਆਪ ਦੱਸੂਗੀ ਫੋਟੋਆਂ ਰਾਹੀਂ। ਦੱਸੋ ਖੁਸ਼ੀ ਬਾਈ।
ਮੈਂ ਤਾਂ ਫੋਟੋਆਂ ਸੈਂਡ ਕਰਵਾਈਆਂ ਜੀ, ਖਾਤਾ ਨੰਬਰ ਸੈਂਡ ਕਰਵਾਇਆ।
ਹੂੰ
ਕਹਿੰਦਾ ਮੈਂ ਪੰਜ ਹਜ਼ਾਰ ਰੁਪਏ ਐਡਵਾਂਸ ਪਵਾਉਣਾ ਗਾ, ਚਾਰ ਦਿਨਾਂ ਦੀ ਸ਼ੂਟਿੰਗ ਹੈਗੀ, ਦਸ ਹਜ਼ਾਰ ਰੁਪਏ ਤੁਹਾਡੀ ਪੇਮੈਂਟ ਹੈਗੀ।
ਹੂੰ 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 ਦਸ ਹਜ਼ਾਰ ਪਰ ਡੇ ਬਾਈ, ਇੱਕ ਦਿਨ ਦਾ ਦਸ ਹਜ਼ਾਰ ਰੁਪਏ ਮੈਂ ਨਹੀਂ ਲੈਂਦਾ।
ਤੇ ਹਾਂਜੀ। ਨਹੀਂ, ਚਾਰ ਦਿਨਾਂ ਦਾ ਜੀ।
ਦਸ ਚਾਰ ਦਿਨ ਦਾ ਦਸ ਹਜ਼ਾਰ, ਚਾਰ ਦਿਨ ਦਾ ਦਸ ਹਜ਼ਾਰ, ਓਕੇ, ਚਾਰ ਦਿਨ ਦਾ ਦਸ।
ਹਾਂਜੀ।
ਖੁਸ਼ੀ, ਤੈਨੂੰ ਲੱਗਦਾ ਵੀ ਕੋਈ ਨਵੇਂ ਬੰਦੇ ਨੂੰ ਦਸ ਹਜ਼ਾਰ ਦੇ ਦੂ ਚਾਰ ਦਿਨ ਦਾ? ਸੋ ਕਿ ਵੀਰੇ ਤੂੰ ਤੈਨੂੰ ਲੱਗਦਾ
ਕੀ ਪਤਾ ਸੀ ਸਰ, ਚਲੋ ਹੁਣ।
ਨਹੀਂ ਭਾਜੀ।
ਕਿੰਨੀਆਂ ਕੁੜੀਆਂ ਕੰਮ ਕਰ ਰਹੀਆਂ, ਮਤਲਬ ਜਰਨੈਲ ਭਾਈ ਦਾ ਬਹੁਤ ਵੱਡਾ ਨਾਂ ਹੈ, ਉਹ ਜੇ ਨਵੇਂ ਆਰਟਿਸਟ ਨੂੰ ਕੰਮ ਕਰਾਉਂਦੇ ਆ, ਕਿੰਨੇ ਪੈਸੇ ਦੇਣਗੇ ਤੈਨੂੰ ਤਾਂ ਪਤਾ ਹੀ ਹੈ ਜਾਣਾ।
ਹਾਂਜੀ।
ਸਰ ਫਿਰ ਉਹਦੇ ਮਨ 'ਚ ਮੈਲ ਸੀ ਨਾ ਜੀ, ਮੈਨੂੰ ਤਾਂ ਕੀ ਪਤਾ
ਹਾਂ, ਨਹੀਂ ਨਹੀਂ, ਤੁਸੀਂ ਸਹੀ ਹੋ।
ਹਾਂਜੀ।
ਕਿੰਨੇ ਪੈਸੇ ਦਿੰਦੇ ਹੋਣਗੇ ਇੰਡਸਟਰੀ 'ਚ ਨਵੇਂ ਬੰਦੇ ਨੂੰ ਜਿਹੜਾ ਜੂਨੀਅਰ ਆਰਟਿਸਟ ਹੈ?
ਸੀ ਜੀ।
ਅਤੇ ਉਹਨਾਂ ਨੂੰ ਇੱਕ ਦਿਨ ਦਾ ਸੱਤ ਕੁ ਸੌ ਰੁਪਇਆ ਦੇ।
ਸੱਤ ਸੌ ਰੁਪਏ, ਸੱਤ ਸੌ ਅੱਠ ਸੌ ਰੁਪਏ ਬਾਈ ਦੀ ਦਿਹਾੜੀ ਹੈ ਜਿਹੜਾ ਜੂਨੀਅਰ ਆਰਟਿਸਟ ਹੈ।
ਹਾਂਜੀ।
ਇਹ ਕੁੜੀ ਜੂਨੀਅਰ ਜੀ ਆ ਜਾਂਦੀ ਹੈ, ਠੀਕ ਹੈ, ਕਿਉਂਕਿ ਇਹ ਵਿਚਾਰੀ ਨੂੰ ਕੋਈ ਮਤਲਬ ਥੀਏਟਰ ਨਹੀਂ ਕੀਤਾ, ਕੋਈ ਫਿਲਮ ਰਿਲੇਟਡ ਕੁੜੀ ਨਹੀਂ। ਖੁਸ਼ੀ, ਫਿਰ ਜਦੋਂ ਥੋੜਾ ਸ਼ੱਕ ਥੋੜੀ ਉਹਦੀ ਗੱਲ ਥੋੜੀ ਉਹਦੇ ਸ਼ੱਕ ਦੇ ਸ਼ੱਕ ਦੇ ਦਾਇਰੇ 'ਚ ਬਦਲੀ, ਫਿਰ ਤੁਹਾਡੇ ਹਸਬੈਂਡ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਸਰ ਮੈਨੂੰ ਮੇਰੇ ਹਸਬੈਂਡ ਲੜੇ ਵੀ ਐਕਟਿਵਾ ਤੇ ਇੰਨੀ ਦੂਰ ਹਿਮਾਚਲ ਤੇ, ਵੀ ਚਲੋ ਹਿੰਦੀ ਸੌਂਗਸ ਦੀ ਤਾਂ ਆਪਾਂ ਕਹਿ ਦਈਏ ਵੀ ਬਾਹਰ ਉਹ ਹੁੰਦੀ ਹੈਗੀ, ਮਾਡਲਿੰਗ ਹੁੰਦੀ, ਐਕਟਿੰਗ ਹੁੰਦੀ ਆ, ਵੀ ਇਹ ਸ਼ੂਟਿੰਗ ਹੁੰਦੀ ਆ, ਜਿਹੜੇ ਪੰਜਾਬੀ ਗਾਣੇ ਦੇ ਉਹਨਾਂ ਦੀ ਤਾਂ ਆਪਣੇ ਇੱਥੇ ਹੀ ਹੁੰਦੀ ਹੈ ਜੀ।
ਹੂੰ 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 ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਫਿਰ ਮੈਨੂੰ ਉਹ ਲੜੇ ਜੀ, ਤੇ ਫਿਰ ਮੈਂ ਫੋਨ ਨਹੀਂ ਕੀਤਾ ਸਰ ਇਹਨਾਂ ਨੂੰ।
ਹੂੰ
ਫਿਰ ਵੀ ਮੈਨੂੰ ਦੋ ਤਿੰਨ ਦਿਨਾਂ ਬਾਅਦ ਇਹਨਾਂ ਨੇ ਫੋਨ ਲਾਇਆ ਆਪ, ਮੈਨੂੰ ਕਹਿੰਦਾ ਵੀ ਸੁੱਖੀ ਕਿਵੇਂ ਹੋ ਤੁਸੀਂ?
ਹੂੰ ਹੂੰ
ਮੈਂ ਕਿਹਾ ਵੀ ਮੈਂ ਗੱਲ ਨਹੀਂ ਕਰਨੀ, ਵੀ ਬੂਟਾ ਸਰ ਲੜਦੇ ਨੇ, ਮੈਂ ਉਹਨਾਂ ਨਾਲ ਕੰਮ ਕਰਦੀ ਹਾਂ ਜੀ, ਵੀ ਜੇ ਮੇਰੇ ਨਾਲ ਕੰਮ ਕਰਨਾ ਤੁਸੀਂ ਹੋਰ ਨਾਲ ਗੱਲ ਨਹੀਂ ਕਰਨੀ।
ਹੂੰ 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 ਹੂੰ
ਮੈਂ ਕਿਹਾ ਮੇਰੇ ਹਸਬੈਂਡ ਨਾਲ ਗੱਲ ਕਰ ਲਓ। ਜਦੋਂ ਮੈਂ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਤੁਰੰਤ ਫੋਨ ਕੱਟਤਾ ਜੀ।
ਫੋਨ ਕੱਟਤਾ।
ਹਾਂਜੀ।
ਸੋ ਬਈ ਮੈਨੂੰ ਵੀ ਨਾ ਚੰਗਾ ਮਾੜਾ ਕਿਹਾ ਵੀ ਉਹਦੇ ਨਾਲ ਕੰਮ ਕਰੇਂਗੀ, ਉਹਨੇ ਤੈਨੂੰ ਕੀ ਦੇਣਾ, ਮੈਂ ਤੈਨੂੰ ਪੈਸੇ ਦੇਊਂਗਾ।
ਹਾਂਜੀ।
ਜਿਹੜਾ ਬੰਦਾ ਲੋਕਾਂ ਦੇ ਪੈਸੇ ਚੱਕ ਚੱਕ ਭੱਜਿਆ, ਚੋਰ ਬੰਦਾ, ਫਰਾਡ ਬੰਦਾ, ਪਿੰਡ ਚੋਂ ਬਾਈ ਇੱਕ ਬੰਦਾ ਉਹਨੂੰ ਚੰਗਾ ਕਹਦੇ, ਬੱਚਾ ਵੀ ਚੰਗਾ ਕਹਦੇ, ਮੈਂ ਲੱਤ ਥੱਲੇ ਲੰਘਣ ਨੂੰ ਤਿਆਰ ਹਾਂ, ਮੈਂ ਪਿੰਡ ਦੇ ਆਪਦੇ ਜਵਾਕ ਲੈ ਕੇ, ਪਰਿਵਾਰ ਲੈ ਕੇ ਕਿਤੇ ਬਾਹਰ ਰਹਿਣ ਲੱਗ ਜਾਊਂਗਾ। ਸੋ ਵੀਰੇ ਅਸੀਂ ਇਹੀ ਮੈਸੇਜ ਦਿੰਦੇ ਹਾਂ। ਮੇਰਾ ਨਾਮ Buta Grari ਹੈ, ਇੱਕ ਲੱਖ ਪਲੱਸ ਛੇ ਹਜ਼ਾਰ ਮੇਰੇ ਫੋਲੋਅਰ ਫੇਸਬੁੱਕ ਤੇ ਹੈ, ਬਿਆਲੀ ਹਜ਼ਾਰ ਮੇਰਾ YouTube ਤੇ ਹੈ। ਇੰਡਸਟਰੀ ਦੇ ਵਿੱਚ ਮੈਂ ਸੱਤਰ ਤੋਂ ਅੱਸੀ ਫਿਲਮਾਂ, ਸੱਤਰ ਤੋਂ ਅੱਸੀ ਗਾਣੇ ਕਰ ਚੁੱਕਿਆ। ਮੇਰੇ ਕੋਲੇ ਚੈਨਲ ਦੀਆਂ ਕੁੜੀਆਂ ਵੀ ਆਉਂਦੀਆਂ, ਚੈਨਲ ਦੇ ਮੁੰਡੇ ਵੀ ਆਉਂਦੇ ਆ। ਇਹ ਕੁੜੀ ਮਾਨਸਾ ਤੋਂ ਹੈ।
ਇਹ
ਜੇ ਕਿਸੇ ਨੂੰ ਕੋਈ ਗੱਲਬਾਤ ਹੁੰਦੀ ਹੈ ਬਈ ਰਾਹ 'ਚ, ਕੁਛ ਵੀ ਹੁੰਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਉਹ ਬੰਦੇ ਦੀ ਹੈ।
ਮੈਂ ਸਾਰੀਆਂ ਕੁੜੀਆਂ ਨੂੰ ਇਹੀ ਬੇਨਤੀ ਕਰਦੀ ਹਾਂ ਜੀ, ਸੋਚ ਸਮਝ ਕੇ ਜਾਓ, ਇਹੋ ਜਿਹੇ ਫਰਾਡ ਦੇ ਮਗਰ ਨਾ ਲੱਗੋ ਜੀ।
ਹੂੰ ਹਾਂ ਹਾਂ
ਪਤਾ ਨਹੀਂ, ਮੈਂ ਤੁਹਾਡਾ ਵੀ ਸ਼ੁਕਰਗੁਜ਼ਾਰ ਕਰਦੀ ਹਾਂ, ਚਲੋ ਤੁਸੀਂ ਵੀ ਮੈਨੂੰ ਰੋਕਿਆ, ਬਹੁਤ ਚੱਲ ਲੜੇ ਵੀ ਮੇਰੇ ਨਾਲ ਕੰਮ ਕਰਦੇ ਜੀ।
ਹੂੰ ਹੂੰ ਮੈਂ ਲੜਿਆ ਬਾਈ ਕੁੜੀ ਦੇ ਨੂੰ।
ਹਾਂਜੀ, ਮੇਰੇ ਨਾਲ ਪਤਾ ਨਹੀਂ ਕੀ ਹੋਣਾ ਸੀ ਸਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ।
ਹੂੰ
ਅੱਜ
ਸੋ ਉਹਨੇ ਬਾਈ ਵਿਸ਼ਵਾਸ ਕਿਵੇਂ ਬਣਾਇਆ? ਉਹ ਮੇਰੇ ਨਾਲ ਦੋ ਤਿੰਨ ਗੱਡੀ ਦੋ ਤਿੰਨ ਦਿਨ ਮੇਰੇ ਨਾਲ ਸ਼ੂਟ, ਅਸੀਂ ਸ਼ੂਟ ਕਰਦੇ ਸੀ ਮੇਰੇ ਆਫਿਸ 'ਚ, ਉਹ ਉੱਥੇ ਆ ਜਾਂਦਾ ਸੀਗਾ ਜਾਂ ਕਹਿ ਜਾਂਦਾ ਸੀਗਾ ਵੀ ਸਾਡੇ ਘਰੇ ਚੱਲਦੇ ਆ, ਕਿਉਂਕਿ ਉਹਦੇ ਡੈਡੀ ਨੇ ਮੇਰੇ ਡੈਡੀ ਦੀ ਵੀਹ ਬਾਈ ਸਾਲ ਪੁਰਾਣੀ ਲਿਹਾਜ਼ ਸੀ। ਚਲੋ ਵਿਸ਼ਵਾਸ ਹੁੰਦਾ, ਉਹਨੇ ਵਿਸ਼ਵਾਸ ਬਣਾਇਆ ਸਾਡੇ ਤੇ, ਇਹਨੂੰ ਭੈਣ ਕਿਹਾ, ਮੈਨੂੰ ਭਰਾ ਕਹਿੰਦਾ ਸੀਗਾ। ਪਰ ਮੈਨੂੰ ਜੇ ਉਹ ਦੱਸ ਕੇ ਨੰਬਰ ਲੈਂਦਾ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਇੱਕ ਟੀਮ ਹੁੰਦੀ ਹੈ, ਟੀਮ ਵਰਕ ਹੈ। ਇਹ ਬਾਈ ਮੁੰਡਾ ਹੈ, ਇਹਦੇ ਕੋਲ ਮੇਰੇ ਆਰਟਿਸਟਾਂ ਦੇ ਸਾਰੇ ਨੰਬਰ ਹੈ, ਜਿੰਨੇ ਜਿੰਨੇ ਭਰਾ ਹੈ, ਹੈਪੀ ਹੈਗੇ ਨਾ ਵੀਰੇ, ਉਹਨਾਂ ਦੀ ਇਹਦੇ ਕੋਲ ਹੈਗੇ ਆ।
ਹਾਂਜੀ ਹਾਂਜੀ ਭਾਜੀ।
ਇਹ ਸਾਡੀਆਂ ਸਟੋਰੀਆਂ ਮੈਂਸ਼ਨ ਕਰਦਾ, ਸਾਡੇ ਬਾਰੇ ਲਿਖ ਕੇ ਪਾਉਂਦਾ ਵੀ ਸਾਡੇ ਭਰਾ ਹੈ। ਤੇ ਅਸੀਂ ਇਹ ਸਰਦਾਰ ਬੰਦੇ ਨੂੰ, ਅੰਮ੍ਰਿਤਧਾਰੀ ਬੰਦੇ ਨੂੰ ਤਾਂ ਵਿੱਚ ਲਿਆ ਵੀ ਅੰਮ੍ਰਿਤਧਾਰੀ ਬੰਦਾ ਕਦੇ ਝੂਠ ਨਹੀਂ ਬੋਲਦਾ। ਸੋ ਬਾਈ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਹੈ, ਛੋਟਾ ਜਿਹਾ ਅਸੀਂ ਤੁਹਾਨੂੰ ਇੱਕ ਗੱਲ ਸਲਾਹ ਦਿੰਦੇ ਹਾਂ, ਤੁਹਾਨੂੰ ਕਿਸੇ ਬੰਦੇ ਦਾ ਫੋਨ ਆਉਂਦਾ, ਪਹਿਲਾਂ ਇਹ ਪਤਾ ਕਰੋ ਵੀ ਉਹ ਇੰਡਸਟਰੀ ਦਾ ਬੰਦਾ ਹੈ ਜਾਂ ਨਹੀਂ। ਉਹ ਦਿਹਾੜੀਦਾਰ ਬੰਦੇ ਨੇ ਇਹ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਸੀ। ਹੋ ਸਕਦਾ ਵੀ ਕੁੜੀ ਨੂੰ ਮਾਰ ਕੇ ਸੁੱਟ ਦਿੰਦਾ ਤੇ ਉੱਥੇ ਕਹਿੰਦਾ ਵੀ ਕੁੜੀ ਤਾਂ ਇੱਥੋਂ ਗਈ, ਕੁੜੀ ਇੱਥੇ ਆਉਣੀ ਨਹੀਂ ਸੀ ਹਿਮਾਚਲ 'ਚ ਬਾਈ। ਨੰਬਰ ਦੋ, ਜੇ ਤੁਸੀਂ ਕਿਸੇ ਨਾਲ ਕੰਮ ਕਰਨ ਜਾਂਦੇ ਹੋ, ਮੈਂ ਆਪਦੀ ਗੱਲ ਦੱਸਦਾ ਤਾਂ ਬਈ ਮੈਂ ਚਾਲੀ ਸਾਲ ਦੀ ਉਮਰ ਹੈ ਮੇਰੀ, ਮੈਂ ਆਪਦੀ ਘਰ ਵਾਲੀ ਨੂੰ, ਆਪਦੀ ਮਾਤਾ ਨੂੰ, ਆਪਦੇ ਬੱਚਿਆਂ ਨੂੰ ਉਹ ਬੰਦੇ ਦਾ ਐਡਰੈਸ, ਨਾਮ, ਮੋਬਾਈਲ ਨੰਬਰ ਸਾਰਾ ਕੁਝ ਦੱਸਦਾ ਵੀ ਆਹ ਪ੍ਰੋਡਕਸ਼ਨ ਹੈ, ਆਹ ਉਹਦਾ ਮੋਬਾਈਲ ਨੰਬਰ ਹੈ, ਉਹਨਾਂ ਨਾਲ ਮੈਂ ਸ਼ੂਟਿੰਗ ਕਰਨ ਚੱਲਿਆ, ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਮੈਂ ਉੱਥੇ ਮਿਲੂੰਗਾ। ਸੋ ਪਿੱਛੇ ਜਿਹੇ ਇੱਕ ਜਗਦੀਸ਼ ਮਿਸਤਰੀ ਜੀ ਦੀ ਮੌਤ ਹੋਈ ਹੈ ਸ਼ੂਟ 'ਤੇ, ਉਹਦੇ ਪਰਿਵਾਰ ਨੂੰ ਇਹ ਨਹੀਂ ਪਤਾ ਸੀ ਉਹ ਕਿੱਥੇ ਹੈ। ਉਹਦੇ ਘਰੇ ਡੈੱਡ ਬੋਡੀ ਪਹੁੰਚਾਉਣ ਵਾਲਾ ਮੈਂ ਹਾਂ ਵੀਰੇ, ਸੱਚ ਹੈ ਇਹ। ਕਿਉਂਕਿ ਜੇ ਤੁਹਾਡੇ ਪਰਿਵਾਰ ਨੂੰ ਪਤਾ ਹੀ ਨਹੀਂ ਤੁਸੀਂ ਕਿੱਥੇ ਹੋ ਤਾਂ ਤੁਸੀਂ ਤਾਂ ਕਿਵੇਂ ਦਾ ਮਿਲੋਗੇ ਪਰਿਵਾਰ ਨੂੰ, ਕਿਵੇਂ ਜੇ ਕੋਈ ਗੱਲਬਾਤ ਹੁੰਦੀ ਹੈ, ਕਿਉਂਕਿ ਬੰਦੇ ਦਾ ਕੁਛ ਨਹੀਂ ਪਤਾ। ਖੁਸ਼ੀ ਜਾਂਦੇ ਹੋਏ ਬਈ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿ ਤੁਸੀਂ ਜੇ ਉੱਥੇ ਜਾਂਦੇ ਮੈਨੂੰ ਲੱਗਦਾ ਨਹੀਂ ਸੀ ਤੁਸੀਂ ਵਾਪਸ ਮੁੜਦੇ, ਤੁਹਾਨੂੰ ਲੱਗਦਾ?
ਸਰ ਮੈਨੂੰ ਇਸ ਟਾਈਮ ਹੁਣ ਉਹ ਮੌਕਾ ਯਾਦ ਕਰਕੇ ਬਹੁਤ ਘਬਰਾਹਟ ਹੁੰਦੀ ਹੈ, ਡਰ ਵੀ ਲੱਗਦਾ ਜੀ ਵੀ ਬਸ ਮੈਂ ਬਚ ਗਈ, ਬਚੋ ਇਹੋ ਜਿਹਿਆਂ ਤੋਂ ਜੀ, ਇਹੀ ਮੈਸੇਜ ਹੈ ਜੀ।
ਹੂੰ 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 ਹਾਂ। ਸੋ ਬਾਈ ਜਿਹੜੀ ਇਹ ਸਾਡੀ ਵੀਡੀਓ ਹੈ ਇਹ ਅਸੀਂ ਤਾਂ ਪਾਈ ਹੈ ਕਿਉਂਕਿ ਮੇਰੇ ਕਹਿਣ ਦੇ ਬਾਵਜੂਦ, ਉਹਦੀਆਂ ਪੋਸਟਾਂ ਪਾਉਣ ਦੇ ਬਾਵਜੂਦ, ਉਹਨਾਂ ਦੇ ਕਹਿਣ ਦੇ ਬਾਵਜੂਦ, ਪਿੰਡ ਦੇ ਮੈਂਬਰ ਦੇ ਕਹਿਣ ਦੇ ਬਾਵਜੂਦ ਮੈਂ ਡਿਲੀਟ ਕਰਤੀਆਂ ਸੀ। ਪਰ ਜਾਣ ਬੁੱਝ ਕੇ ਅੱਜ ਕੁੜੀ ਨੇ ਮੇਰੇ ਕੋਲ ਸ਼ੂਟ ਤੇ ਆਉਣਾ ਸੀ, ਇਹ ਕੁੜੀ ਨੂੰ ਰਾਤ ਵੀ ਤੰਗ ਕੀਤਾ। ਖੁਸ਼ੀ ਸਹੀ ਹੈ ਇਹ?
ਹਾਂਜੀ, ਜਦੋਂ ਮੈਂ ਮੇਰੇ ਹਸਬੈਂਡ ਨਾਲ ਗੱਲ ਕਰਵਾਈ ਤਾਂ ਮੈਨੂੰ ਫੋਨ ਲਾ ਕੇ ਬਸ ਐਂ ਕਹਿੰਦਾ ਸੀ ਸੁੱਖੀ ਗੱਲ ਕਰ ਲਾ।
ਕੀ ਕਿਹਾ ਤੁਹਾਨੂੰ ਫੋਨ ਲਾ ਕੇ ਉਹਨੇ ਕੀ ਕਿਹਾ ਸੀਗਾ?
ਮੈਂ ਕਿਹਾ ਸਰ ਮੇਰੇ ਹਸਬੈਂਡ ਨਾਲ ਗੱਲ ਕਰ ਲਓ, ਤਾਂ ਉਹ ਤੁਰੰਤ ਹੀ ਉਹਨੇ ਫੋਨ ਕੱਟਤਾ ਜੀ, ਗੱਲ ਨਹੀਂ ਕੀਤੀ।
ਹੂੰ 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 ਸੋ ਬਈ ਬਚੋ ਇਹੋ ਜਿਹੇ ਲੋਕਾਂ ਤੋਂ ਜਿਹੜੇ ਕੁੜੀਆਂ ਨਾਲ ਗਲਤ ਰੇਪ, ਕੁੜੀਆਂ ਦੀ ਇੱਜ਼ਤਾਂ ਲੁੱਟੀਆਂ ਜਾਂਦੀਆਂ, ਕੁੜੀਆਂ ਨੂੰ ਮਾਰ ਕੇ ਸੁੱਟ ਦਿੰਦੇ ਆ। ਉਹ ਕੋਈ ਹੋਰ ਨਹੀਂ ਹੁੰਦੇ, ਇਹੋ ਜਿਹੇ ਦਰਿੰਦੇ ਹੁੰਦੇ, ਇਹੋ ਜਿਹੇ ਹਬਸ਼ੀ ਹੁੰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ, ਕਿਸੇ ਦੀ ਜ਼ਿੰਦਗੀ ਬਚ ਜੇ। ਧੰਨਵਾਦ ਸਾਰਿਆਂ ਦਾ।